ਜਿਹੜੇ ਸੋ ਕਾਲਡ ਸੰਸਥਾਵਾਂ, ਸਮਾਜ ਸੇਵੀ, ਉਹਨਾਂ ਨੇ ਬਹੁਤ ਰੁਪਈਆ ਬਣਾ ਜਾਣਾ ਨੇ, ਯੂਟਿਊਬਰਾਂ ਨੇ ਯੂਟਿਊਬਾਂ ਖੜੀ ਕਰ ਜਾਣੀਆਂ ਉਹਦੇ ਚੈਨਲ। ਪਰ ਇਹ ਪਿਸਣੇ ਕੌਣ ਨੇ? ਆਹ ਲੋਕ ਜਿਹੜੇ ਇਸ ਸਰਕਾਰ ਨੂੰ ਚੁਰਾਨਵੇਂ ਪਚਾਨਵੇਂ ਸੀਟਾਂ ਜਿਤਾ ਕੇ ਅੱਜ ਪਛਤਾਉਂਦੇ ਪਏ ਨੇ। ਭਗਵੰਤ ਸਿੰਘ ਮਾਨ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿ ਦਿੰਦਾ, ਮਾੜੀ ਮੋਟੀ ਜਿਹੜੀ ਤੇਰੀ ਇੱਜ਼ਤ ਬਚੀ ਸੀ ਨਾ, ਆਹੜਾਂ ਨੇ ਉਹ ਵੀ ਨੰਗੇ ਕਰਤਾ ਤੁਹਾਨੂੰ। ਅੱਜ ਇਹਨਾਂ ਨੂੰ ਮੰਡੀਰ, ਫੁਕਰੇ, ਵੱਡੇ ਵੱਡੇ ਟਰੈਕਟਰ, ਸਲੈਂਸਰ ਲਾ ਲਏ ਜੀ, ਡੈਕ ਲਾ ਲਏ, ਇਹ ਉਹ ਮੰਡੀਰ ਬੁੱਕਦੀ ਫਿਰਦੀ ਅੱਜ। ਅੱਜ ਕਿੱਥੇ ਹੈ ਭਾਈ ਸਰਕਾਰ? ਤੁਸੀਂ ਇੱਕ ਹੈਲੀਕਾਪਟਰ ਦੇਤਾ, ਕੀ ਕਰੂਗਾ? ਇੱਕ ਘੰਟਾ ਨਹੀਂ ਚੱਲਿਆ ਉਹ। ਇਹਨਾਂ ਨੂੰ ਹੈਲੀਕਾਪਟਰ ਦੀ ਲੋੜ ਹੈ? ਤੁਸੀਂ ਕਰੋ ਐਲਾਨ, ਜਿਹੜੀ ਇਹ ਤਾਰ ਪਈ ਹੈ ਕੰਡਿਆਲੀ ਜਿਹਦੇ ਨਾਲ ਬੰਨਣਾ ਹੈ, ਇਹ ਕਿੰਨੇ ਕਿੰਨੇ ਕਿਲੋ ਦਿੰਦੇ ਹੋ ਭਾਈ? ਆ ਕੇ ਦੱਸੋ। ਪੂਰੇ ਦੇਸ਼ ਦੀ ਪੱਗ ਹੈ ਪੰਜਾਬ, ਜੇ ਪੱਗ ਲੈ ਗਈ ਤਾਂ ਸਾਡੇ ਪੱਲੇ ਕੀ ਰਹਿ ਜੂ? ਇਸ ਲਈ ਨਾ ਪੰਜਾਬ ਡਰਿਆ ਨਾ ਡਰੂਗਾ, ਹਮੇਸ਼ਾ ਅੜ ਕੇ ਖੜਿਆ, ਅੱਜ ਤੱਕ ਅੜੇ ਹੋਏ ਖੜੇ ਆ। ਪੂਰੇ ਪੰਜ ਬੰਦੇ ਗਿਣਾ ਦਿਓ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਜਿਹੜੇ ਲੀਡਰਾਂ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ ਹੋਵੇ, ਸਿਰਫ ਪੰਜ ਹੀ ਗਿਣਾ ਦਿਓ ਯਾਰ। ਅੱਜ ਇਹਨਾਂ ਨੂੰ ਅਸੀਂ ਸੋ ਕਾਲਡ ਸਿੰਗਰ ਕਹਿ ਕੇ ਗਾਲਾਂ ਕੱਢਦੇ ਹੁੰਦੇ ਸੀ, ਉਹ ਤਾਂ ਫੇਰ ਆ ਕੇ ਸਾਡੇ ਨਾਲ ਖੜ ਗਏ, ਪਰ ਇਹ ਲੀਡਰਾਂ ਚੋਂ ਇਹਨਾਂ ਚੋਂ ਕੋਈ ਬੰਦਾ ਨਹੀਂ ਆਇਆ। ਡੁੱਬ ਗਈ ਸਰਕਾਰ, ਮੈਂ ਤਾਂ ਕਹਿੰਦਾ ਹੜ੍ਹਾਂ ਦੇ ਪਾਣੀ 'ਚ ਰੁੜ ਜਾਣ ਇਹ ਸਾਰੇ। ਪੁਲਿਸ ਇਹਨਾਂ ਦੀ ਰਖੇਲ ਬਣਨ ਨੂੰ ਹੈ। ਅੱਜ ਆ ਹੁਣ ਹੜ੍ਹ ਆ ਗਏ, ਕੁਛ ਉੱਥੇ ਖੜੇ ਨੇ, ਕੁਛ ਇਹਨਾਂ ਨਾਲ ਗੱਡੀਆਂ ਵੀਹ ਤੋਂ ਪੱਚੀ ਜਾਂਦੀਆਂ ਨੇ, ਕਿਉਂਕਿ ਆ ਪੈਂਦੇ ਨੇ, ਆ ਲੋਕ ਪੈਂਦੇ ਨੇ। ਬਿਲਕੁਲ ਅਨਲੈਕੀ ਆ, ਰੋਕ ਰਹੇ ਆ ਵੀ ਇਹ ਮੀਡੀਆ ਜਾਊਗਾ, ਇਹਨਾਂ ਨੇ ਸਾਡੀ ਮੰਨਣੀ ਨਹੀਂ। ਕਿਹੜੇ ਮੰਨਣਗੇ? ਸਰਕਾਰੀ, ਜਿਹੜੇ ਕਹਿਣਗੇ ਡਿਲੀਟ ਹੋਊਗੀ ਜਾਂ ਐਂ ਕੁਛ ਹੋ ਗਿਆ। ਆਹ ਤੁਸੀਂ ਸੱਚ ਦਿਖਾ ਦੇਣਾ ਇੱਥੇ। ਇਹ ਕਹਿੰਦੇ ਆ, ਉੱਥੇ ਕਹਿੰਦੇ ਆ ਜੀ ਅੱਗੇ ਪ੍ਰਸ਼ਾਸਨ ਲੱਗਿਆ ਹੋਇਆ ਆ। ਹੁਣ ਤੁਸੀਂ ਗੇੜਾ ਕੱਢਿਆ ਏ ਆਪਾਂ ਨਾਲ ਹੀ, ਹਾਂ ਪ੍ਰਸ਼ਾਸਨ ਦੇਖਿਆ?
ਸਾਨੂੰ ਤਾਂ ਨਾ ਕੋਈ ਪੁਲਿਸ ਦਿਖੀ, ਨਾ ਕੁਝ ਨਹੀਂ ਦਿਸਿਆ।
ਮੈਨੂੰ ਦੱਸੋ ਕਿਹੜਾ ਪ੍ਰਸ਼ਾਸਨ ਹੈ? ਉਹ ਕਹਿੰਦਾ ਮੈਨੂੰ ਇੱਕ ਪੰਜਾਬ ਦਾ ਇੱਕ ਵੱਡਾ ਸਮਾਜ ਸੇਵੀ ਆ ਜਿਹੜਾ ਹੁਣ ਗੋਲ ਦਮਾਲਾ ਬੰਨ੍ਹ ਕੇ ਹੜ੍ਹਾਂ 'ਚ ਤੁਰਿਆ ਫਿਰਦਾ, ਕਹਿੰਦਾ ਉਹਨੇ ਮੈਨੂੰ ਕਿਹਾ ਆਪਦਾ ਪੇਜ ਚਲਾਉਣਾ ਛੱਡ ਦੇ, ਪੰਜਾਹ ਹਜ਼ਾਰ ਸੈਲਰੀ ਤੇ ਚੰਡੀਗੜ੍ਹ ਤੈਨੂੰ ਫਲੈਟ ਦੇਊਂਗਾ। ਆਪ ਆਓ ਵੀਰੇ, ਜਿਹੜੇ ਲੋਕ ਪੀੜਤ ਨੇ ਆਪ ਆ ਕੇ ਇਹਨਾਂ ਦੀ ਮਦਦ ਕਰੋ। ਮੰਨ ਲਓ ਆਹ ਵਾ, ਇਹ ਪਿੰਡ ਨੂੰ ਪੁੱਛੋ ਭਾਈ ਕਿਹੜੀ ਚੀਜ਼ ਦੀ ਲੋੜ ਆ, ਇਹਨਾਂ ਨੂੰ ਉਹ ਲੈ ਦਿਓ। ਕਿਸੇ ਮੇਰੇ ਵਰਗੇ ਵਿਚੋਲੇ ਨੂੰ ਵਿੱਚ ਨਾ ਪਾਓ। ਸਭ ਤੁਹਾਡੇ ਦਸਾਂ ਨਹੁੰਆਂ ਦੀ ਕਿਰਤ ਦੀ ਲੁੱਟ ਹੋ ਰਹੀ ਹੈ, ਬਚੋ ਜਿੰਨਾ ਬਚ ਸਕੋ।
ਸਵੇਰ ਤੋਂ ਅਸੀਂ ਖਬਰਾਂ ਦੇਖ ਰਹੇ ਹਾਂ ਕਿ ਲੁਧਿਆਣੇ ਦੇ ਨੇੜੇ ਤੇੜੇ ਪੈਂਦੇ ਪਿੰਡਾਂ ਨੂੰ ਜਿਵੇਂ ਰੈੱਡ ਅਲਰਟ ਜਾਰੀ ਕੀਤਾ ਪਿਆ ਪ੍ਰਸ਼ਾਸਨ ਨੇ। ਸਰਸਾਲੀ ਪਿੰਡ ਜਿਹੜਾ ਪੈਂਦਾ, ਉਹਦੇ ਨੇੜੇ ਤੇੜੇ ਪੈਂਦੇ ਪਿੰਡ ਮੰਗਟ ਜਾਂ ਹੋਰ ਕਈ, ਉਹਨਾਂ ਨੂੰ ਵੀ ਰੈੱਡ ਅਲਰਟ ਜਾਰੀ ਕੀਤਾ ਹੋਇਆ ਸੀਗਾ। ਤੇ ਜਿਵੇਂ ਜੇਸੀਬੀਆਂ ਕੰਮ ਕਰ ਰਹੀਆਂ ਨੇ, ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਵੀ ਤੁਸੀਂ ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਗੱਟੇ ਜਿਹੜੇ ਨੇ ਜੇਸੀਬੀ ਦੇ ਥਰੂ ਚੱਕ ਕੇ ਅੱਗੇ ਵੱਲ ਲੈ ਕੇ ਜਾਏ ਜਾ ਰਹੇ ਆ, ਕਿਉਂਕਿ ਬੰਨ ਨੂੰ ਜਿਹੜਾ ਮਜ਼ਬੂਤੀ ਨਾਲ ਬੰਨਿਆ ਜਾ ਸਕੇ। ਪ੍ਰਸ਼ਾਸਨ ਦੇ ਕੀ ਪ੍ਰਬੰਧ ਨੇ, ਕਿਹੜੀਆਂ ਚੀਜ਼ਾਂ ਨੂੰ ਦੇਖਦੇ ਹੋਏ ਉਹ ਸਾਰੀ ਗੱਲਬਾਤ ਕਰਾਂਗੇ, ਕਿਉਂਕਿ ਸਾਡੇ ਨਾਲ ਸੁੱਖ ਜਗਰਾਉਂ ਬਾਈ ਨੇ, ਕਿਉਂਕਿ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਵੀ ਕੀ ਹਾਲਾਤ ਨੇ ਇੱਥੋਂ ਦੇ। ਬਾਈ, ਤੁਸੀਂ ਸਵੇਰ ਵੇਲੇ ਦੇ ਇੱਥੇ ਲੱਗੇ ਹੋਏ ਹੋ, ਦੇਖ ਰਹੇ ਹੋ ਕੀ ਹਾਲਾਤ ਨੇ ਇੱਥੇ, ਜਿਸ ਤਰੀਕੇ ਦੇ ਹਾਲਾਤ ਹੋਏ ਪਏ ਨੇ, ਕਹਿੰਦੇ ਕਿਸੇ ਵੇਲੇ ਵੀ ਟੁੱਟ ਸਕਦਾ, ਜੋ ਖਬਰਾਂ ਚੱਲ ਰਹੀਆਂ ਸੀਗੀਆਂ ਸਵੇਰ ਤੋਂ ਲੋਕ ਡਰੇ ਪਏ ਸੀ।
ਹੂੰ ਦੇਖੋ, ਟੁੱਟ ਸਕਦਾ, ਪਰ ਪ੍ਰਸ਼ਾਸਨ ਨੇ ਜਿਵੇਂ ਆਪਾਂ ਵੀ ਹੁਣ ਅੱਖੀ ਆ ਕੇ ਦੇਖਿਆ, ਹਜੇ ਤਿੰਨ ਫੁੱਟ ਪਾਣੀ ਨੀਵਾਂ ਚੱਲ ਰਿਹਾ, ਜ਼ਮੀਨ ਨਾਲੋਂ ਤਿੰਨ ਫੁੱਟ ਨੀਵਾਂ ਪਾਣੀ ਹੈ। ਸੋ ਕਿਸੇ ਵੀ ਅਫਵਾਹਾਂ ਤੇ ਯਕੀਨ ਨਾ ਕਰੋ। ਜਿਵੇਂ ਤੁਹਾਡੇ ਵਰਗੇ ਕੁਝ ਹੋਰ ਚੈਨਲ ਨੇ, ਇਹਨਾਂ ਚੈਨਲ ਤੇ ਜੋ ਨਿਊਜ਼ ਆਉਂਦੀ ਹੈ ਉਹਨਾਂ ਤੇ ਯਕੀਨ ਕਰੋ। ਬਾਕੀ ਜਿਹੜੀ ਮੇਨ ਗੱਲ ਹੈ, ਆਹ ਕੌਣ ਲੱਗੇ ਨੇ? ਇਹ ਸਾਰੇ ਆਮ ਲੋਕ ਨੇ। ਇਹ ਉਹ ਮੁੰਡੇ ਨੇ ਆ ਅੱਜ ਇਹਨਾਂ ਨੂੰ ਮੰਡੀਰ, ਫੁਕਰੇ, ਵੱਡੇ ਵੱਡੇ ਟਰੈਕਟਰ, ਸਲੈਂਸਰ ਲਾਲੇ ਜੀ, ਡੈਕ ਲਾਲੇ, ਇਹ ਉਹ ਮੰਡੀਰ ਬੁੱਕਦੀ ਫਿਰਦੀ ਅੱਜ। ਅੱਜ ਕਿੱਥੇ ਹੈ ਬਾਈ ਸਰਕਾਰ? ਤੁਹਾਡਾ ਪ੍ਰਸ਼ਾਸਨ ਕਿੱਥੇ ਆ? ਮੇਅਰ ਸਾਹਿਬ ਆਉਂਦੇ ਨੇ, ਆ ਕੇ ਮੁਆਇਨਾ ਕਰਕੇ ਚਲੇ ਜਾਂਦੇ ਨੇ, ਚਾਰ ਤੁਸੀਂ ਫੋਟੋਆਂ ਕਰਾਉਂਦੇ ਹੋ। ਆਹ ਕੌਣ ਹੈ? ਦਿਖਾ ਦਿਓ ਕੈਮਰਾ ਮਾਰ ਕੇ। ਆਹ ਸਾਰੀ ਮੰਡੀਰ ਲੱਗੀ ਹੋਈ ਹੈ। ਇਹੀ ਮੰਡੀਰ ਆ ਨਾ ਜਿਨ੍ਹਾਂ ਨੂੰ ਮੰਡੀਰ ਫੁਕਰੇ ਦੇ ਸਾਡੇ ਜਿਹੜੇ ਲੋਕ ਆ ਉਹ ਉਹਨਾਂ ਨੂੰ ਦਿੰਦੇ ਆ, ਨਾਮ ਦਿੰਦੇ ਆ।
ਜ਼ਰੂਰ ਬੋਲਣੀ ਆ ਮੰਡੀਰ ਵਾਲਾ ਜਿਹੜਾ ਇਹਨਾਂ ਨੇ ਸ਼ਬਦ ਯੂਜ਼ ਕੀਤਾ।
ਬਿਲਕੁਲ ਬਿਲਕੁਲ, ਉਹੀ ਉਹੀ ਕਰ ਰਿਹਾ। ਇਹ ਹੁਣ ਆ ਦੇਖੋ, ਉਹੀ ਮੰਡੀਰ ਅੱਜ ਲੱਗੀ ਹੋਈ ਹੈ। ਸਰਕਾਰ ਨਾਮ ਦੀ ਪੰਜਾਬ 'ਚ ਚੀਜ਼ ਨਹੀਂ ਹੈ। ਸਾਨੂੰ ਹਫਤਾ ਹੋ ਗਿਆ ਪਿੰਡਾਂ 'ਚ, ਪਹਿਲਾਂ ਮਾਝੇ ਸੀ, ਦੁਆਬੇ ਸੀ, ਅੱਜ ਕਿਉਂਕਿ ਸਾਡਾ ਆਪਦਾ ਏਰੀਆ ਪੈ ਜਾਂਦਾ ਲੁਧਿਆਣੇ ਦੇ ਜਿਹੜੇ ਸਸਰਾਲੀ ਪਿੰਡ ਆ, ਅੱਜ ਇੱਥੇ ਆਏ ਹੋਏ ਆ। ਪਹਿਲਾਂ ਤੁਹਾਨੂੰ ਪਤਾ ਇੱਕ ਪ੍ਰੈਸ ਕਾਨਫਰੰਸ ਕਰਨੀ ਸੀ। ਗੱਲ ਕਹਿਣ ਦਾ ਮੋਟਿਵ ਕੀ ਹੈ? ਇਹ ਹੜ੍ਹ ਕਈਆਂ ਲਈ ਤਾਂ ਮੌਜ ਲੈ ਕੇ ਆਏ ਨੇ, ਹੋ ਸਕਦਾ ਮੇਰੀ ਗੱਲ ਇਹ ਕਈਆਂ ਨੂੰ ਚੁੱਭ ਜਾਵੇ। ਜਿਹੜੇ ਸੋ ਕਾਲਡ ਸੰਸਥਾਵਾਂ, ਸਮਾਜ ਸੇਵੀ, ਉਹਨਾਂ ਨੇ ਬਹੁਤ ਰੁਪਈਆ ਬਣਾ ਜਾਣਾ ਨੇ, ਯੂਟਿਊਬਰਾਂ ਨੇ ਯੂਟਿਊਬਾਂ ਖੜੀ ਕਰ ਜਾਣੀਆਂ ਉਹਦੇ ਚੈਨਲ। ਪਰ ਇਹ ਪਿਸਣੇ ਕੌਣ ਨੇ? ਆਹ ਲੋਕ ਜਿਹੜੇ ਇਸ ਸਰਕਾਰ ਨੂੰ ਚੁਰਾਨਵੇਂ ਪਚਾਨਵੇਂ ਸੀਟਾਂ ਜਿਤਾ ਕੇ ਅੱਜ ਪਛਤਾਉਂਦੇ ਪਏ ਨੇ। ਅੱਜ ਇਹਨਾਂ ਦਾ ਹਾਲ ਦੇਖੋ, ਅੱਜ ਇਹੀ ਮੰਡੀਰ ਲੱਗੀ ਹੋਈ ਹੈ ਗੱਟੇ ਚੱਕਣ। ਕਿਹੜੀ ਸਰਕਾਰ ਆਈ ਆ? ਕਿਹੜਾ ਐਮਐਲਏ ਆਇਆ ਵਾ? ਦੱਸੋ ਕਿਹੜੀ ਮਸ਼ੀਨਰੀ ਆਈ ਹੈ? ਕਿਹੜਾ ਸਿਸਟਮ ਆਇਆ? ਟਰੈਕਟਰ ਕਿਹਨਾਂ ਦੇ ਨੇ? ਇਹ ਆਮ ਲੋਕਾਂ ਦੇ ਨੇ। ਇਹ ਉਹ ਟਰੈਕਟਰ ਬੁੱਕਦੇ ਫਿਰਦੇ ਨੇ। ਕਿਸੇ ਵੇਲੇ ਇਹ ਅਟਕ ਦਰਿਆ ਦੇ ਵੇਲੇ ਅਟਕੇ ਸੀਗੇ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜਾਏ ਨੇ। ਹਰ ਵਾਰ ਮੁਸੀਬਤ ਆਉਂਦੀ ਹੈ, ਪੰਜਾਬ ਨਾਲ ਹੀ ਖੜਦੇ ਨੇ। ਅੱਜ ਇਹ ਆਪਦੇ ਨੌਜਵਾਨ ਖੜੇ ਨੇ।
ਜਿਹੜੇ ਲੋਕ ਇਸ ਤਰ੍ਹਾਂ ਦੇ ਸਵਾਲ ਕਰਦੇ ਨੇ, ਨਸ਼ੇੜੀ ਜਾਂ ਮੰਡੀਰ ਕਹਿ ਕੇ ਇਹਨਾਂ ਨੂੰ ਕਹਿ- ਪੰਜਾਬ ਦੇ ਮੁੰਡਿਆਂ ਨੂੰ ਇਸ ਤਰੀਕੇ ਨਾਲ ਟਰੋਲ ਕਰਦੇ ਆ, ਹੋ ਅੱਜ ਵੀ ਕੀਤਾ ਗਿਆ, ਅੱਜ ਵੀ ਕਿਹਾ ਗਿਆ ਕਿ ਵੀ ਇਹ ਨਸ਼ੇੜੀ ਨੇ, ਇਹ ਮੰਡੀਰ ਹੈ, ਇਹਨਾਂ ਨੂੰ ਪਿੱਛੇ ਰੱਖੋ।
ਹੂੰ ਬਿਲਕੁਲ, ਤੁਸੀਂ ਦੇਖੋ, ਕਦੇ ਤਾਂ ਉੜਤਾ ਪੰਜਾਬ, ਕਦੇ ਰਾਹੁਲ ਗਾਂਧੀ ਵਰਗਾ ਦਿੱਲੀੋਂ ਬੋਲ ਦਿੰਦਾ ਵੀ ਹਾਂ ਇਹ ਨਸ਼ੇੜੀ ਨੇ, ਅਸੀਂ ਵੀ ਆਪਦਿਆਂ ਤੇ ਟੈਗ ਲਾ ਦਿੰਨੇ ਆ। ਪਰ ਉਹ ਕੀ ਗੱਲ ਆ, ਕੁਝ ਪਰਸੈਂਟ ਆ। ਜੇ ਨਸ਼ੇੜੀ ਹੁੰਦੇ ਐਡੀ ਵੱਡੀ ਤਾਦਾਦ ਚ ਨਾ ਆਉਂਦੇ। ਆ ਬੰਨ ਕਿਵੇਂ ਖੜਾ? ਇਹਨਾਂ ਦੀ ਬਦੌਲਤ ਖੜਾ। ਇਹ ਆ ਕੇ ਕੋਈ ਸਰਕਾਰੀ ਅਧਿਕਾਰੀ ਆਇਆ? ਕਿਹੜਾ ਡੀਸੀ ਸਾਹਿਬ ਇੱਥੇ ਆਏ ਨੇ? ਕਿਹੜੀ ਸਰਕਾਰ ਦਾ ਕਿਹੜਾ ਮੰਤਰੀ, ਕਿਹੜਾ ਐਮਐਲਏ ਆਇਆ? ਪੱਚੀ ਪੱਚੀ ਗੱਡੀਆਂ ਲੈ ਕੇ ਬਾਈ ਜੀ ਇੱਕ ਪਿੰਡ 'ਚ ਵੜਦੇ ਨੇ, ਉੱਥੇ ਜਾ ਕੇ ਸਲਵਾਰਾਂ ਟੌਂਕੇ, ਆਪਦੇ ਪੈਂਟਾਂ ਤਾਂ ਚੜਾ ਕੇ ਫੋਟੋਆਂ ਕਰਾ ਕੇ ਪਾ ਦਿੰਦੇ ਨੇ, ਅਸੀਂ ਹੜ੍ਹ ਪੀੜਤਾਂ ਦੇ ਇਲਾਕੇ 'ਚ ਆਏ ਆ। ਸਿਰਫ ਤੇ ਸਿਰਫ ਫੋਟੋ ਸੈਸ਼ਨ ਚੱਲ ਰਿਹਾ, ਇਸ ਤੋਂ ਬਿਨਾਂ ਸਰਕਾਰ ਪੰਜਾਬ 'ਚ ਨਹੀਂ ਦਿਖ ਰਹੀ। ਤੁਸੀਂ ਇੱਕ ਹੈਲੀਕਾਪਟਰ ਦੇਤਾ, ਕੀ ਕਰੂਗਾ? ਇੱਕ ਘੰਟਾ ਨਹੀਂ ਚੱਲਿਆ ਉਹ। ਇਹਨਾਂ ਨੂੰ ਹੈਲੀਕਾਪਟਰ ਦੀ ਲੋੜ ਹੈ? ਤੁਸੀਂ ਕਰੋ ਐਲਾਨ, ਜਿਹੜੀ ਇਹ ਤਾਰ ਪਈ ਹੈ ਕੰਡਿਆਲੀ ਜਿਹਦੇ ਨਾਲ ਬੰਨਣਾ ਹੈ, ਇਹ ਕਿੰਨੇ ਕਿੰਨੇ ਕਿਲੋ ਦਿੰਦੇ ਹੋ ਭਾਈ? ਆ ਕੇ ਦੱਸੋ। ਆ ਗੱਟੇ ਕੌਣ ਲਿਆ ਰਿਹਾ? ਸਾਰਾ ਕੁਝ ਆਮ ਲੋਕ ਲੈ ਕੇ ਆ ਰਹੇ ਨੇ। ਗੁਰੂ ਪਾਤਸ਼ਾਹ ਦੀ ਕਿਰਪਾ ਹੈ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ, ਕੋਈ ਲੰਗਰ ਦੀ ਘਾਟ ਨਹੀਂ। ਲੰਗਰ, ਪ੍ਰਸ਼ਾਦਾ ਪਾਣੀ, ਤੁਸੀਂ ਇਹ ਦੇਖੋ ਜਿਹੜੀ ਚੀਜ਼ ਇਹ ਲੋਕ ਦੂਜੇ ਰਾਜਾਂ 'ਚ ਜਾ ਕੇ ਲਾਉਂਦੇ ਨੇ, ਅੱਜ ਉਹ ਆਪਦੇ ਤੇ ਆਫਤ ਆਈ, ਪੰਜਾਬ ਨਾਲ ਕੌਣ ਖੜਾ? ਆਹ ਫੁਕਰੀ ਮੰਡੀਰ ਆ ਵਿਹਲੇ।
ਇਹ ਖੜੇ ਆ ਨਾ। ਹੋਰ ਪੰਜਾਬ ਦੇ ਨਾਲ ਪੂਰੇ ਦੇਸ਼ 'ਚ ਮੈਨੂੰ ਦੱਸ ਦਿਓ ਕਿਹੜਾ ਆਇਆ? ਪੀਐਮ ਹਰੀ ਬਿਆਨ ਦਿੰਦੇ ਨੇ, ਕਿੰਨੀ ਲੇਟ ਬਿਆਨ ਦਿੰਦੇ ਨੇ। ਕੀ ਚਾਹੀਦਾ ਨਹੀਂ ਸੀ ਇਮੀਡੀਏਟਲੀ ਪੰਜਾਹ ਹਜ਼ਾਰ ਕਰੋੜ ਰੁਪਈਆ ਪੰਜਾਬ ਸਰਕਾਰ ਨੂੰ ਦਿੱਤਾ ਜਾਵੇ, ਆਫਤ ਪ੍ਰਬੰਧਨ ਲਈ ਦਿੱਤਾ ਜਾਵੇ? ਜਿਹੜੀ ਸਰਕਾਰ ਤੋਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਦਰਿਆਵਾਂ ਦੇ ਬੱਝ ਨਹੀਂ ਬੰਨ ਨਹੀਂ ਬੱਝੇ ਗਏ, ਉਹ ਕੀ ਕਰਨਗੇ? ਇਹ ਤਾਂ ਸਾਨੂੰ ਡੋਬਣ ਨੂੰ ਛੱਡ ਜਾਂਦੇ ਨੇ। ਇਹ ਲੋਕ ਨਾ ਹੋਵੇ, ਆ Fujri Mandeer ਨਾ ਹੁੰਦੀ ਤਾਂ ਬੰਨ ਰੁਕਦੇ ਹੀ ਨਹੀਂ ਸੀ। ਇਹ ਗੁਰੂ ਦਾ ਖਾਲਸਾ ਪੰਜਾਬ ਦੇ ਵਿੱਚ ਗੁਰੂ ਪਾਤਸ਼ਾਹ ਦੀ ਕਿਰਪਾ ਹੈ, ਗੁਰੂਆਂ ਦੀ ਧਰਤੀ ਹੈ, ਇੱਥੇ ਕਦੀ ਵੀ ਕੋਈ ਆਫਤ ਨਹੀਂ ਆ ਸਕਦੀ। ਤੁਹਾਨੂੰ ਕੀ ਲੱਗਦਾ, ਰੱਬ ਨਾ ਕਰੇ ਜਿਹੜੇ ਇਲਾਕਿਆਂ 'ਚ ਹੁਣ ਬੰਨ ਟੁੱਟਿਆ ਵੀ ਹੈ, ਕੀ ਉੱਥੇ ਪੰਜਾਬ ਹੜ੍ਹ ਗਿਆ? ਪਿਛਲੇ ਹਫ਼ਤੇ ਤੋਂ ਅਸੀਂ ਉਧਰ ਲੱਗੇ ਹਾਂ ਮਾਝੇ 'ਚ, ਕਿ ਉਹ ਲੋਕਾਂ ਨੇ ਕੀ ਮੁਗਲਾਂ ਮੁਗਲਾਂ ਦਾ ਸਾਹਮਣਾ ਕੀਤਾ? ਨਾਦਰ ਆ ਗਿਆ, ਨਾਦਰ ਦੇ ਮੂਹਰੇ ਐਨ ਖੜੇ, ਅੰਗਰੇਜ਼ ਆ ਗਏ, ਉਹਨਾਂ ਮੂਹਰੇ ਖੜੇ। ਅਸੀਂ ਤਾਂ ਕੌਮ ਹੀ ਇਹ ਹੈ ਯਾਰ, ਸਾਡਾ ਤਾਂ ਲੜਨਾ ਅੜਨਾ ਖੜਨਾ ਫਰਜ਼ ਹੈ, ਅਸੀਂ ਤਾਂ ਖੜਾਂਗੇ ਆਪਦੇ ਲੋਕਾਂ ਲਈ ਚਾਹੇ ਕੁਛ ਹੋ ਜਾਵੇ। ਇਸ ਲਈ ਲੋਕ ਹੀ ਸਾਥ ਦੇ ਰਹੇ ਨੇ। ਹੂੰ
ਬਿਲਕੁਲ। ਅਰਵਿੰਦ ਕੇਜਰੀਵਾਲ ਪੰਜਾਬ ਦੇ ਦੌਰੇ ਤੇ ਨੇ, ਪਹਿਲਾਂ ਉਹ ਸੁਲਤਾਨਪੁਰ ਲੋਧੀ ਜਾਂਦੇ ਨੇ, ਫਿਰ ਹੋਰ ਥਾਵਾਂ ਦੇ ਉੱਤੇ, ਅੱਜ ਵੀ ਪੰਜਾਬ 'ਚ ਘੁੰਮ ਰਹੇ ਨੇ ਕਿ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉੱਥੇ ਜਾਈਏ। ਪਹਿਲਾਂ ਮੈਸੇਜ ਦਿੱਤਾ ਸੀਗਾ ਕਿ ਵੀ ਸਾਡੇ ਜਿੰਨੇ ਵਲੰਟੀਅਰ ਨੇ, ਵਰਕਰ ਨੇ, ਉਹ ਜਾਣ ਉੱਥੇ ਕੰਮ ਕਰਨ। ਹਾਲਾਂਕਿ ਇੱਕ ਤਸਵੀਰ ਵੀ ਦਿਖ ਗਈ ਸੀਗੀ ਵਲੰਟੀਅਰ ਦੀ ਜੋ ਨਜ਼ਰ ਆ ਰਹੀ ਸੀਗੀ। ਤੁਸੀਂ ਮੰਨਦੇ ਨਹੀਂ ਕਿ ਉਹ ਲੱਗੇ ਹੋਏ ਨੇ ਜ਼ਮੀਨੀ ਪੱਧਰ ਦੇ ਉੱਤੇ, ਭਗਵੰਤ ਮਾਨ ਸਾਹਿਬ ਹੋਰੀ ਵੀ ਚੌਪਰ ਦੇ ਕੇ ਸਾਰਾ ਕੁਝ ਕੰਮ ਕਰਾ ਰਹੇ ਆ?
ਕਿਹੜਾ ਲੱਗਿਆ ਮੈਨੂੰ ਦੱਸੋ ਤਾਂ ਸਹੀ, ਕਿਹੜਾ ਕੇਜਰੀਵਾਲ, ਕਿਹੜਾ ਬੰਦਾ? ਇਹਨਾਂ ਤੋਂ ਪੁੱਛ ਲਓ ਕਿਹੜੇ ਆਪ ਵਾਲੇ ਨੇ। ਇਹ ਤਾਂ ਆਮ ਲੋਕ ਹੈ, ਮੈਂ ਤਾਂ ਸਿੱਧਾ ਸ਼ਬਦਾਂ 'ਚ ਕਹਿਣਾ, ਫੁਕਰੇ ਮੰਡੀਰ ਉਹ ਨੇ ਤਾਂ ਜਿਹੜੇ ਇੱਥੇ ਲੱਗੇ ਨੇ। ਕਿਹੜੇ ਸਰਕਾਰ ਲੱਗੀ ਹੈ, ਕਿਹੜਾ ਮਿਨਿਸਟਰ ਲੱਗਿਆ? ਕੇਜਰੀਵਾਲ ਨੂੰ ਅੱਜ ਦਸਾਂ ਦਿਨਾਂ ਬਾਅਦ ਜਾਗ ਆ ਗਈ ਵੀ ਮੈਂ ਪੰਜਾਬ ਜਾਣਾ। ਹਾਂ, ਸਿਰਫ ਲੁੱਟਣ ਲਈ ਆਖੇ ਕਹਿੰਦਾ ਦਿੱਲੀ ਤੋਂ ਰਾਸ਼ਨ ਇਕੱਠਾ ਕਰਕੇ ਭੇਜਾਂਗੇ। ਯਾਰ ਕਿੱਡਾ ਹਾਸੋਹੀਣਾ ਬਿਆਨ ਹੈ। ਪੰਜਾਬ ਨੂੰ, ਪੰਜਾਬ 'ਚ ਅੱਜ ਤੱਕ ਪੂਰੇ ਦੇਸ਼ ਦੇ ਵਿੱਚ ਛੱਡੋ, ਪੂਰੀ ਦੁਨੀਆ 'ਚ ਕਿਤੇ ਆਫਤ ਆਈ ਹੈ, ਇਹ ਪੰਜਾਬ ਇੱਥੋਂ ਲੰਗਰ ਪੱਕ ਪੱਕ ਜਾਂਦਾ ਰਿਹਾ, ਇਹ ਲੰਗਰ ਲੈ ਕੇ ਜਾਂਦੇ ਆ। ਇਹ ਪੰਜਾਬ ਨੂੰ ਯਾਰ ਤੁਸੀਂ ਰਜਾਓਗੇ? ਉਹ ਇਹ ਤਾਂ ਰਾਜਾ ਹੈ ਪੰਜਾਬ, ਇਹ ਸਿਰ ਦੀ ਕਲਗੀ ਹੈ, ਸਿਰ ਦੀ ਪੱਗ ਹੈ ਪੰਜਾਬ, ਪੂਰੇ ਦੇਸ਼ ਦੀ ਪੱਗ ਹੈ ਪੰਜਾਬ। ਜੇ ਪੱਗ ਲੈ ਗਈ ਤਾਂ ਸਾਡੇ ਪੱਲੇ ਕੀ ਰਹਿ ਜੂ? ਇਸ ਲਈ ਨਾ ਪੰਜਾਬ ਡਰਿਆ ਨਾ ਡਰੂਗਾ, ਹਮੇਸ਼ਾ ਅੜ ਕੇ ਖੜਿਆ, ਅੱਜ ਤੱਕ ਅੜੇ ਹੋਏ ਖੜੇ ਆ। ਆ ਪਾਣੀ ਜਿੰਨਾ ਮਰਜ਼ੀ ਆ ਜੇ ਯਾਰ, ਇਹ ਲੋਕ, ਇਹ ਜਿਨ੍ਹਾਂ ਨੂੰ ਮੰਡੀਰ ਕਹਿੰਦੇ ਨੇ, ਉਹ ਡਟ ਕੇ ਮੂਹਰੇ ਖੜ ਕੇ ਬੰਨ ਲਾਵਾਂਗੇ। ਲੱਗੇ ਹੋਏ ਆ ਪੂਰੇ ਪੰਜਾਬ 'ਚ। ਫਿਰੋਜ਼ਪੁਰ ਕੀ ਹਾਲ ਆ, ਤੁਸੀਂ ਵੀ ਗਏ ਹੋਣੇ ਆ, ਹੈਨਾ? ਕੱਲ ਅਸੀਂ ਦੁਆਬੇ 'ਚ ਸੀ, ਸੁਲਤਾਨਪੁਰ ਲੋਧੀ ਦੇ ਏਰੀਏ ਦੇ ਵਿੱਚ ਇੰਨੇ ਨੇ ਜਿਹੜੇ ਪਿੰਡ ਆ, ਆਪਾਂ ਜੇ ਵੜਦੇ ਆ ਨਾ ਸ਼ੁਰੂਆਤ ਤੋਂ ਇੰਨਾ ਬੰਦਾ ਡੁੱਬ ਜਾਂਦਾ, ਉਦੋਂ ਵੋਟਾਂ ਹੀ ਚੱਲਦੀਆਂ ਨੇ, ਵੀਹ ਵੀਹ ਫੁੱਟ ਪਾਣੀ ਖੜਾ, ਲੋਕਾਂ ਦੇ ਡੰਗਰ ਹੜ ਗਏ, ਘਰ ਹੜ ਗਏ, ਸਭ ਕੁਝ ਤਬਾਹ ਹੋ ਗਿਆ, ਪਰ ਫਿਰ ਵੀ ਉਹ ਚੜ੍ਹਦੀ ਕਲਾ 'ਚ ਗੁਰੂ ਪਾਤਸ਼ਾਹ ਜੈਕਾਰੇ ਲਾਉਂਦੇ ਨੇ। ਇਹ ਕੌਮ, ਇਹ ਤੇ ਗੁਰੂ ਪਾਤਸ਼ਾਹ ਦੀ ਕਿਰਪਾ ਹੈ, ਆਮ ਬੰਦਿਆਂ ਦੇ ਨਾਲ ਨਹੀਂ ਇਦਾਂ ਹੋ ਸਕਦਾ। ਜਿਹਦੇ ਤੇ ਉਹ ਰੂਹਾਨੀ ਕਿਰਪਾ ਹੋਵੇ ਨਾ, ਉਹੀ ਇਦਾਂ ਕਰ ਸਕਦੇ ਨੇ। ਤੁਸੀਂ ਦੇਖੋ ਇੱਥੇ ਕਿੰਨਾ ਕਿੰਨਾ ਜਮਾਵੜਾ ਹੈ, ਉਹ ਪਰੇ ਟਰਾਲੀ ਖੜੀ ਹੈ, ਉੱਥੇ ਪ੍ਰਸ਼ਾਦਾ ਵੀ ਹੈ, ਪਾਣੀ ਵੀ ਹੈ, ਦਾਲ ਵੀ ਹੈ ਤੇ ਬਿਸਕੁਟ ਵੀ ਵੰਡ ਰਹੇ ਯਾਰ। ਉਹ ਅਸੀਂ ਤਾਂ ਤਬਾਹ ਹੋ ਰਹੇ ਹਾਂ, ਪਰ ਉਹ ਅੱਜ ਵੀ ਸਾਰਾ ਕੁਝ ਵੰਡ ਰਹੇ ਨੇ। ਇਸ ਲਈ ਇਹ ਕੌਮ ਕਦੀ ਨਹੀਂ ਹਟ ਸਕਦੀ। ਬੰਨ ਲਾਂਗੇ, ਅੱਜ ਨਹੀਂ ਕੱਲ ਬੰਨਿਆ ਜੂ, ਪਰਸੋਂ ਬੰਨਿਆ ਜੂ, ਹੋ ਜੂ ਕੰਮ, ਇਹ ਕੋਈ ਸਾਡੇ ਵਾਸਤੇ ਵੱਡੀ ਗੱਲ ਨਹੀਂ। ਪਰ ਲੀਡਰਾਂ ਨੂੰ ਇਹ ਕਹਿਣਾ ਹੈ, ਆਹ ਸਤਾਈ ਆਈ ਲਓ, ਤੁਸੀਂ ਪੰਜਾਬ 'ਚ ਕਿਹੜੇ ਮੂੰਹ ਨਾਲ ਵੜੋਗੇ? ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਮੈਂ ਤੁਹਾਡੇ ਤੁਹਾਡੇ ਚੈਨਲ ਮਾਧਿਅਮ ਪੁੱਛ ਲੈਣਾ।
ਪੂਰੇ ਪੰਜ ਬੰਦੇ ਗਿਣਾ ਦਿਓ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਜਿਹੜੇ ਲੀਡਰਾਂ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ ਹੋਵੇ, ਸਿਰਫ ਪੰਜ ਹੀ ਗਿਣਾ ਦਿਓ ਯਾਰ, ਹੋਰ ਤਾਂ ਬਹੁਤ ਛੱਡੋ। ਜਦ ਕਿ ਕਿੰਨੇ ਸਾਡੇ ਰਾਜ ਸਭਾ ਮੈਂਬਰ ਨੇ, ਕਿੰਨੇ ਐਮਪੀ ਹੁੰਦੇ ਨੇ, ਕਿੰਨੇ ਜਿਹੜੇ ਐਮਐਲਏ ਨੇ, ਇਹਨਾਂ ਚੋਂ ਪੰਜ ਬੰਦੇ ਗਿਣਾ ਦਿਓ ਜਿਨ੍ਹਾਂ ਨੇ ਪੰਜਾਬ ਦੀ ਗੱਲ ਕੀਤੀ ਹੋਵੇ, ਨਹੀਂ ਲੱਭਦੇ। ਕਿਉਂਕਿ ਅੱਜ ਤੱਕ ਪੰਜਾਬ ਵੇਚਿਆ ਇਹਨਾਂ ਨੇ ਆ, ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਇਹਨਾਂ ਨੇ। ਸਾਨੂੰ ਮੁਗਲਾਂ ਨੇ ਯਾਰ ਉਹਨਾਂ ਨੇ ਲੁੱਟਿਆ, ਜਿੰਨੀ ਇਹ ਰਾਜਨੀਤਿਕ ਪੀੜ੍ਹੀ ਅਤੇ ਬਿਊਰੋਕ੍ਰੇਸੀ ਜਿੰਨੀ ਸਾਨੂੰ ਮਿਲ ਕੇ ਲੁੱਟ ਗਈ। ਇਸ ਲਈ ਮੈਂ ਤੁਹਾਡੇ ਚੈਨਲ 'ਤੇ ਇੱਕ ਗੱਲ ਹੋਰ ਕਹਿ ਦੇਵਾਂ ਕਿ ਭਾਈ ਤੁਸੀਂ ਕੋਈ ਡੋਨੇਟ ਕਰਨਾ, ਆਪ ਆ ਕੇ ਇੱਥੇ ਆ ਕੇ ਕਰੋ, ਬਾਹਰ ਬੈਠੇ ਐਨ ਆਰ ਆਈ ਕਿਸੇ ਸਮਾਜ ਸੇਵੀ ਦੀਆਂ ਜੇਬਾਂ ਨਾ ਭਰ ਦਿਓ। ਹਰੇਕ ਹੀ ਬੰਦਾ, ਮੈਂ ਕਿਉਂਕਿ ਹਰੇਕ ਨੂੰ ਇਹ ਆ ਯਾਰ ਮੇਰਾ ਬਣ ਜਾਵੇ, ਇਸ ਲਈ
ਬਾਈ ਤੁਹਾਨੂੰ ਇਹ ਗਿਲਾ ਕਿਉਂ ਹੈ ਕਿ ਵੀ ਜਿਹੜੀਆਂ ਸੰਸਥਾਵਾਂ ਜਾਂ ਕੋਈ ਐਨ ਜੀ ਓਜ਼ ਜਿਹੜੀਆਂ ਕੰਮ ਕਰ ਰਹੀਆਂ ਨੇ ਉਹ ਲੁੱਟ ਰਹੀਆਂ ਨੇ, ਇਹ ਕਿਉਂ ਗਿਲਾ ਹੈ? ਕੋਈ ਤੁਹਾਡੀ ਅੱਖੀ ਇਹੋ ਜਿਹਾ ਦੇਖ ਲਿਆ ਇਨਸੀਡੈਂਟ ਕਿ ਵੀ ਵਾਕਈ ਲੁੱਟ ਰਹੀਆਂ ਨੇ, ਭਰ ਰਹੀਆਂ ਨੇ, ਢਿੱਡ ਭਰ ਰਹੀਆਂ ਨੇ, ਕਹਿ ਰਹੀਆਂ ਨੇ, ਵੀਡੀਓ ਬਣਾ ਕੇ ਫੋਟੋ ਸ਼ੂਟ ਕਰਕੇ ਪਾ ਦਿੰਦੀਆਂ, ਉਸ ਤੋਂ ਬਾਅਦ ਇਮੋਸ਼ਨਲ ਟੱਚ ਦੇ ਕੇ ਪੈਸਾ ਕਮਾ ਰਹੇ?
ਮੇ
ਇੱਕ ਮਿੰਟ ਬਾਈ ਜੀ।
ਮੇਰੇ ਕੋਲੇ ਇੱਕ ਬੰਦਾ ਸੀਗਾ, ਮੈਂ ਚਲੋ ਨਾਮ ਨਹੀਂ ਲੈਂਦਾ, ਉਹ ਪਰਸੋਂ ਚੌਥੇ ਦੀ ਗੱਲ ਆ। ਉਹ ਕਹਿੰਦਾ ਮੈਨੂੰ ਇੱਕ ਪੰਜਾਬ ਦਾ ਇੱਕ ਵੱਡਾ ਸਮਾਜ ਸੇਵੀ ਆ ਜਿਹੜਾ ਹੁਣ ਗੋਲ ਦਮਾਲਾ ਬੰਨ੍ਹ ਕੇ ਹੜ੍ਹਾਂ 'ਚ ਤੁਰਿਆ ਫਿਰਦਾ, ਕਹਿੰਦਾ ਉਹਨੇ ਮੈਨੂੰ ਕਿਹਾ ਆਪਦਾ ਪੇਜ ਚਲਾਉਣਾ ਛੱਡ ਦੇ, ਪੰਜਾਹ ਹਜ਼ਾਰ ਸੈਲਰੀ ਤੇ ਚੰਡੀਗੜ੍ਹ ਤੈਨੂੰ ਫਲੈਟ ਦੇਊਂਗਾ। ਅੱਜ ਇਹ ਕਰਦੇ ਨੇ ਨਾ, ਅਸੀਂ ਦਵਾਈਆਂ ਦੀ ਸੇਵਾ ਕਰਤੀ, ਅਸੀਂ ਐਂ ਕਰਤਾ, ਸਾਰਿਆਂ ਬਾਰੇ ਸਾਨੂੰ ਸਾਰਾ ਕੁਝ ਪਤਾ ਹੈ। ਰਾਤ ਨਾ ਮੇਰੇ ਕੋਲ ਰਿਕਾਰਡਿੰਗ ਹੈ, ਸੁਖਵਿੰਦਰ ਪੀਪੀ ਬਾਈ ਨੂੰ ਇੱਕ ਫੋਨ ਆਉਂਦਾ ਸਪੇਨ ਤੋਂ, ਉਹ ਕਹਿੰਦੇ ਇੱਕ ਲੱਖ ਡਾਲਰ ਸਾਡੇ ਕੋਲੇ ਯੂਰਪ ਦਾ ਅਸੀਂ ਸੇਵਾ ਕਰਨ ਭੇਜਣਾ, ਆਪਣਾ ਤਕਰੀਬਨ ਇੱਕ ਕਰੋੜ ਦੇ ਬਣ ਜਾਣਾ ਉਹ। ਬਾਈ ਕਹਿੰਦਾ ਯਾਰ ਤੁਸੀਂ ਇੰਨਾ ਪੈਸਾ ਕਿਸੇ ਨੂੰ ਨਾ ਭੇਜਿਓ, ਤੁਹਾਡਾ ਕਿਸੇ ਆਰੇ ਨਹੀਂ ਲੱਗਣਾ, ਦੋ ਬੰਦੇ ਟਿਕਟਾਂ ਕਰਾਓ, ਆ ਕੇ ਆਪ ਆ ਜਾਓ ਤੁਸੀਂ। ਆਹ ਰਿਕਾਰਡਿੰਗ ਅਸੀਂ ਸੋਸ਼ਲ ਮੀਡੀਆ ਤੇ ਵੀ ਛੱਡੀ ਆ ਉਹ। ਇਸ ਲਈ ਆਪ ਕਰੋ ਸੇਵਾ, ਕਿਸੇ ਮੇਰੇ ਵਰਗੇ ਵਿਚੋਲੇ ਤੇ ਯਕੀਨ ਨਾ ਕਰੋ। ਤੁਸੀਂ ਯਾਰ ਜਦੋਂ ਅਕਾਲ ਪੁਰਖ ਨੂੰ ਧਿਆਉਂਦੇ ਹੋ, ਕੀ ਤੁਸੀਂ ਉਹਨੂੰ, ਉਹ ਤੁਹਾਡਾ ਪਰਮਾਤਮਾ ਤੁਹਾਡਾ ਪਿਤਾ ਹੈ, ਤੁਸੀਂ ਕਿਸੇ ਵਿਚੋਲੇ ਨੂੰ ਪਾਉਂਦੇ ਹੋ? ਜਦ ਉਹਦੇ ਨਾਲ ਸਿੱਧੀ ਗੱਲ ਆ ਤੁਹਾਡੀ, ਫਿਰ ਵਿਚੋਲਿਆਂ ਦੀ ਸਾਨੂੰ ਕੀ ਲੋੜ ਆ? ਅੱਗੇ ਨਾ ਇੱਕ ਕਹਾਵਤ ਸੀ, ਮੈਂ ਕਿਹਦੇ ਕਿਹਦੇ ਪੈਰੀਂ ਹੱਥ ਲਾਵਾਂ ਬਾਬਿਆਂ ਦਾ ਵੱਗ ਫਿਰਦਾ। ਹੁਣ ਉਹੀ ਮੈਂ ਕਿਹਦੇ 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 ਕਿਹਨੂੰ ਡੋਨੇਟ ਕਰਾਂ, ਇਹ ਸਾਰੇ ਇਹਨਾਂ ਦਾ ਵੱਗ ਫਿਰਦਾ। ਆਪ ਆਓ ਵੀਰੇ, ਜਿਹੜੇ ਲੋਕ ਪੀੜਤ ਨੇ ਆਪ ਆ ਕੇ ਇਹਨਾਂ ਦੀ ਮਦਦ ਕਰੋ। ਮੰਨ ਲਓ ਆਹ ਵਾ, ਇਹ ਪਿੰਡ ਨੂੰ ਪੁੱਛੋ ਭਾਈ ਕਿਹੜੀ ਚੀਜ਼ ਦੀ ਲੋੜ ਆ, ਇਹਨਾਂ ਨੂੰ ਉਹ ਲੈ ਦਿਓ। ਕਿਸੇ ਮੇਰੇ ਵਰਗੇ ਵਿਚੋਲੇ ਨੂੰ ਵਿੱਚ ਨਾ ਪਾਓ, ਸਭ ਤੁਹਾਡੇ ਦਸਾਂ ਨਹੁੰਆਂ ਦੀ ਕਿਰਤ ਦੀ ਲੁੱਟ ਹੋ ਰਹੀ ਹੈ, ਬਚੋ ਜਿੰਨਾ ਬਚ ਸਕਦੇ ਹੋ।
ਬਿਲਕੁਲ, ਜਿਸ ਤਰੀਕੇ ਦੇ ਹਾਲਾਤ ਨੇ, ਪੰਜਾਬ ਸਰਕਾਰ ਨੂੰ ਚਾਹੀਦਾ ਸੀਗਾ ਕਿ ਵੀ ਸਾਰੀ ਸਥਿਤੀ ਦੇਖ ਕੇ ਇਹਨਾਂ ਨੂੰ ਮਜ਼ਬੂਤ ਕਰ ਦੇਣਾ।
ਹੂੰ
ਕਿ ਲੱਗਦਾ ਕਿ ਲੋਕ ਜਿਸ ਤਰੀਕੇ ਨਾਲ ਗਿਲਾ ਕਰ ਰਹੇ ਨੇ, ਭਾਵੇਂ ਉਸ ਪਾਸੇ ਨੂੰ ਤਾਂ ਕਹਿੰਦੇ ਹੋ ਹੀ ਗਿਆ ਜੋ ਟੁੱਟ ਹੀ ਗਏ, ਪਰ ਜਿਹੜੇ ਹੁਣ ਨੇ ਇਹ ਸਤਲੁਜ ਦਰਿਆ ਦੇ ਕਈ ਬੰਨ ਪਿੱਛੇ ਚਮਕੌਰ ਸਾਹਿਬ ਦੀ ਕਈ ਦਿਨਾਂ ਤੋਂ ਦਿਖਾ ਰਹੇ ਹਾਂ ਜਿਵੇਂ ਇਹ ਨੇ, ਇਹਨਾਂ ਦਾ ਜਾਇਜ਼ਾ ਕਿਉਂ ਨਹੀਂ ਲਿਆ ਸਰਕਾਰ ਨੇ? ਕਿਉਂ ਨਹੀਂ ਪਹਿਲਾਂ ਹੀ ਦੋ ਤਿੰਨ ਮਹੀਨੇ ਚਾਰ ਮਹੀਨੇ ਦੇਖਿਆ ਗਿਆ ਕਿ ਵੀ ਇਹ ਜੇ ਕੱਚੇ ਨੇ ਪੱਕੇ ਨੇ, ਇਹਨਾਂ ਨੂੰ ਦੇਖ ਲਈਏ, ਧਿਆਨ ਦੇ ਲਈਏ?
ਦੇਖੋ, ਪਹਿਲੀ ਵਾਰ ਇਤਿਹਾਸ 'ਚ ਹੋਇਆ, ਅਸੀਂ ਸਿੱਧਾ ਮੈਂ ਕਹਿ ਦੇਣਾ, ਸਾਨੂੰ ਗਿਲਾ ਯਾਰ ਅਸੀਂ ਇਹਨਾਂ ਦੀ ਮਦਦ ਕੀਤੀ। ਮੈਂ ਅੱਜ ਤੱਕ ਆਪਦੇ ਆਪ ਨੂੰ ਇਹ ਇਹ ਇਸ ਦਾ ਦੋਖੀ ਸਮਝਦਾ ਵੀ ਅਸੀਂ ਇਹਨਾਂ ਦੀ ਮਦਦ ਕੀਤੀ। ਯਾਰ ਤੁਸੀਂ ਪੰਜ ਮਹੀਨੇ ਕਹਿੰਦੇ ਹੋ, ਦੋ ਸਾਲ ਤੇਈ 'ਚ ਕੀ ਹੋਇਆ, ਤੇਈ 'ਚ ਕਿੰਨਾ ਹੜ੍ਹ ਆਇਆ, ਕਿਹੜੇ ਇਹਨਾਂ ਨੇ ਆ ਕੇ ਉਦੋਂ ਬਾਅਦ ਪਤਾ ਨਹੀਂ ਸੀ ਵੀ ਆ ਕੇ ਬੰਨ ਦੇਖੀਏ। ਅੱਜ ਤੱਕ ਸੁਲਤਾਨਪੁਰ ਲੋਧੀ ਦੁਆਬਾ ਲਾ ਲਓ, ਮਾਝਾ ਲਾ ਲਓ, ਤਰਨ ਤਾਰਨ ਰਮਦਾਸ ਉੱਥੇ ਹਾਲ ਕੀ ਹੈ, ਫਿਰੋਜ਼ਪੁਰ ਫਾਜ਼ਿਲਕਾ ਲਾ ਲਓ, ਕਿਵੇਂ ਡੁੱਬੇ ਖੜੇ ਨੇ, ਕਿਹੜੇ ਬੰਨ ਦੇਖੇ ਇਹਨਾਂ ਨੇ ਬਈ ਆ ਕੇ?
ਅੱਜ ਲੋਕ ਸਾਡੇ ਕਿੰਨੇ ਡੰਗਰ ਪਾਕਿਸਤਾਨ ਨੂੰ ਚਲੇ ਗਏ ਰੁੜ ਕੇ ਮਈਆਂ, ਕੀ ਕੋਈ ਮੁਆਵਜ਼ਾ ਦੇਣਗੇ? ਅੱਜ ਇਹਨਾਂ ਨੂੰ ਅਸੀਂ ਸੋ ਕਾਲਡ ਸਿੰਗਰ ਕਹਿ ਕੇ ਗਾਲਾਂ ਕੱਢਦੇ ਹੁੰਦੇ ਸੀ, ਉਹ ਤਾਂ ਫੇਰ ਆ ਕੇ ਸਾਡੇ ਨਾਲ ਖੜ ਗਏ। ਪਰ ਇਹ ਲੀਡਰਾਂ ਚੋਂ ਇਹਨਾਂ ਚੋਂ ਕੋਈ ਬੰਦਾ ਨਹੀਂ ਆਇਆ। ਡੁੱਬ ਗਈ ਸਰਕਾਰ। ਮੈਂ ਤਾਂ ਕਹਿੰਦਾ ਹੜ੍ਹਾਂ ਦੇ ਪਾਣੀ 'ਚ ਰੁੜ ਜਾਣ ਇਹ ਸਾਰੇ, ਇਹਨਾਂ ਨੂੰ ਇਹ ਪਾਣੀ ਰੋੜ ਕੇ ਲੈ ਜਾਵੇ, ਸਾਡੇ ਪੰਜਾਬ ਦਾ ਯਾਰ ਛੁਟਕਾਰਾ ਹੋ ਜੇ। ਪੰਜਾਬ ਨੂੰ ਖਾ ਗਏ ਯਾਰ, ਪੰਜਾਬ ਨੂੰ ਇਹਨਾਂ ਨੇ ਲੁੱਟ-ਲੁੱਟ ਖਾ ਲਿਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਇੱਕ ਬੰਦਾ ਟੈਕਸ ਦਿੰਦਾ ਯਾਰ, ਆਹ ਟੈਕਸ ਦਾ ਮੁੱਲ ਮੋੜ ਦਿਓ। ਸਾਡੇ ਬੰਨ ਨਹੀਂ ਯਾਰ ਪੱਕੇ ਕਰ ਹੋਏ। ਨੁਕਸਾਨ ਜਿੰਨਾ ਫਸਲ ਦਾ ਝੋਨੇ ਦਾ ਇਸ ਵਾਰ ਨੁਕਸਾਨ ਹੋਇਆ ਅੱਜ ਤੱਕ ਨਹੀਂ ਹੋਇਆ। ਕਿੰਨੇ ਹਜ਼ਾਰ ਏਕੜ ਤਬਾਹ ਹੋ ਗਈ, ਕੌਣ ਮੁਆਵਜ਼ਾ ਭਰੂਗਾ?
ਬਈ ਉਹ ਤਾਂ ਨਾਲ ਦੀ ਨਾਲ ਫੋਟੋਆਂ ਪਾ ਰਹੇ ਨੇ, ਨਾਲ ਕੈਮਰਾਮੈਨ ਹੁੰਦੇ ਆ, ਨਾਲ ਦੀ ਨਾਲ ਫੋਟੋ ਪਾ ਦਿੰਦੇ ਆ, ਐਮਐਲਏ ਕੋਈ ਮੰਤਰੀ ਹੈ, ਕੁੜਤੇ ਪਜਾਮੇ ਤਾਂ ਨੂੰ ਚੱਕੇ ਹੋਏ ਨੇ, ਲਿਬੜੇ ਹੋਏ ਨੇ ਮਿੱਟੀ ਨਾਲ, ਉਹ ਦਿਖਾਈ ਜਾ ਰਹੇ ਕਿ ਅਸੀਂ ਤਾਂ ਕੰਮ ਕਰ ਰਹੇ ਹਾਂ।
ਹਾਂ ਹਾਂ ਹਾਂ
ਸਿਰਾਂ ਦੇ ਉੱਤੇ ਲਿਫਾਫੇ ਬੰਨੇ ਹੋਏ ਨੇ, ਪੱਗ ਦੇ ਉੱਤੇ ਲਿਫਾਫੇ ਬੰਨੇ ਹੋਏ ਨੇ ਕਿ ਵੀ ਅਸੀਂ ਤਾਂ ਲੋਕਾਂ ਦੇ ਵਿੱਚ ਆ, ਅਸੀਂ ਤਾਂ ਬੰਨ ਮਜ਼ਬੂਤ ਕਰ ਦਾਂਗੇ ਕਹਿੰਦੇ।
ਦੇਖੋ, ਉਹ ਆਉਂਦੇ ਨੇ, ਫੋਟੋ ਸੈਸ਼ਨ ਕੀਤਾ, ਦਸ ਮਿੰਟ ਪੰਦਰਾਂ ਮਿੰਟ ਖੜੇ, ਇਹਨਾਂ ਦੀਆਂ ਜੇਬੀਸੀਆਂ ਲਿਆਂਦੀਆਂ, ਜੇਸੀਬੀ ਆਈ, ਨਾਲ ਦੀ ਨਾਲ ਲੀਡਰ ਨਿਕਲਿਆ, ਨਾਲ ਦੀ ਨਾਲ ਜੇਸੀਬੀ। ਫੇਰ ਵੀਹ ਤੋਂ ਪੱਚੀ ਗੱਡੀਆਂ ਜਿਹੜੀਆਂ ਪੁਲਿਸ ਦੀਆਂ ਹੁੰਦੀਆਂ ਨੇ ਨਾਲ। ਥਾਣਿਆਂ 'ਚ ਤਾਂ ਪੁਲਿਸ ਹੈ ਨਹੀਂਗੀ। ਆ ਜਾ ਕੇ ਪਤਾ ਕਰ ਲਿਓ ਜਿਹੜਾ ਇਸ ਸੰਬੰਧਿਤ ਥਾਣਾ ਵੀ ਕਿੰਨੇ ਮੁਲਾਜ਼ਮ ਨੇ। ਸਾਡੀ ਜਗਰਾਉਂ ਦੀ ਦੋ ਲੱਖ ਆਬਾਦੀ ਹੈ ਤੇ ਮੁਲਾਜ਼ਮ ਪਤਾ ਥਾਣੇ ਸਿਟੀ ਨੂੰ ਛੱਬੀ ਨੇ। ਮੁਲਾਜ਼ਮਾਂ ਦੀ ਗਿਣਤੀ ਹੈ ਨਹੀਂ। ਕਾਹਦੇ ਲਈ? ਇਹਨਾਂ ਦੀ ਲੀਡਰਾਂ ਦੀ ਰਖੇਲ ਬਣਾਈ ਹੈ ਪੁਲਿਸ। ਪੁਲਿਸ ਇਹਨਾਂ ਦੀ ਰਖੇਲ ਬਣਨ ਨੂੰ ਹੈ। ਅੱਜ ਆ ਹੁਣ ਹੜ੍ਹ ਆ ਗਏ, ਕੁਛ ਉੱਥੇ ਖੜੇ ਨੇ, ਕੁਛ ਇਹਨਾਂ ਨਾਲ ਗੱਡੀਆਂ ਵੀਹ ਤੋਂ ਪੱਚੀ ਜਾਂਦੀਆਂ ਨੇ, ਕਿਉਂਕਿ ਆ ਪੈਂਦੇ ਨੇ, ਆ ਲੋਕ ਪੈਂਦੇ ਨੇ। ਉਹ ਕਹਿੰਦਾ ਸੀ ਨਾ, ਡਲਾ ਤੋਂ ਡਲਾ ਹੋਤਾ ਕਿੱਧਰ ਸੇ ਚਲਾ ਹੋਤਾ ਹੈ। ਇਹ ਹੁਣ ਡਲਾ ਚੱਲਦਾ ਆ, ਹੁਣ ਆਹੀ ਡਲਾ ਚੱਲਣਾ। ਸਤਾਈ ਤੁਸੀਂ ਵੜੋਗੇ ਕਿਵੇਂ ਨਾ ਲੋਕਾਂ 'ਚ, ਕੀ ਮੂੰਹ ਲੈ ਕੇ ਵੜੋਗੇ? ਇਹਨਾਂ ਲੋਕਾਂ ਨਾਲ ਨਹੀਂ ਖੜੇ ਯਾਰ। ਅੱਜ ਤੱਕ ਇਤਿਹਾਸ 'ਚ ਨਹੀਂ ਹੋਇਆ ਤੁਹਾਨੂੰ ਇੱਕੋ ਵਾਰ ਬਾਨਵੇਂ ਸੀਟਾਂ ਜਿਤਾਤੀਆਂ ਹੋਣ, ਇਹਨਾਂ ਨੇ ਜਿਤਾਈਆਂ ਨੇ। ਅੱਜ ਇਹਨਾਂ ਨੂੰ ਫੁਕਰੇ ਮੰਡੀਰ ਕਹਿੰਦੇ ਸੀ, ਅੱਜ ਇਹੀ ਮੂਹਰੇ ਵੱਡੇ ਵੱਡੇ ਟਰੈਕਟਰ ਲੈ ਕੇ ਬੁੱਕਦੇ ਨੇ, ਜਿਹੜੇ ਟਰੈਕਟਰ ਤੇ ਪੂਰੀ ਦੁਨੀਆ ਕਰਦੀ ਹੁੰਦੀ ਸੀ ਵੀ ਇਹ ਟਰੈਕਟਰ ਚੱਕੀ ਫਿਰਦੇ ਆ, ਅੱਜ ਇਹੀ ਟਰੈਕਟਰ ਕੰਮ ਕਰਦੇ ਨੇ। ਹੂੰ
ਅੱਛਾ ਬਈ, ਜਿਵੇਂ ਪੁਲਿਸ ਅੱਗੇ ਪੱਤਰਕਾਰਾਂ ਨੂੰ ਰੋਕ ਰਹੀ ਹੈ, ਅਸੀਂ ਕਈ ਥਾਵਾਂ ਦੇ ਉੱਤੇ ਕਵਰੇਜ ਕਰ ਲਈ ਪਰ ਸਾਨੂੰ ਕਿਤੇ ਰੋਕਿਆ ਨਹੀਂ।
ਹਾਂ ਹਾਂ ਹਾਂ
ਜਿਵੇਂ ਇੱਥੇ ਆਏ, ਇੱਥੇ ਵੀ ਰੋਕ ਰਹੇ ਆ ਕਿ ਵੀ ਤੁਸੀਂ ਅੱਗੇ ਨਾ ਜਾਓ, ਤੁਸੀਂ ਆਮ ਪਬਲਿਕ ਹੀ ਹੋ, ਤੁਸੀਂ ਕਹਿੰਦੇ ਉੱਥੇ ਜਾ ਕੇ ਕਵਰੇਜ ਨਾ ਕਰੋ, ਤੁਸੀਂ ਇੱਥੇ ਹੀ ਖੜ੍ਹ ਜਾਓ।
ਹੂੰ
ਇਹ ਕਾਰਨ ਕੀ ਹੈ? ਪੁਲਿਸ ਜਿਹੜੀ ਉੱਥੇ ਖੜੀ ਹੋਈ ਹੈ, ਅਸੀਂ ਫਿਰ ਵੀ ਅਸੀਂ ਇੱਧਰ ਦੀ ਇੱਧਰ ਆ ਗਏ, ਆ ਕੇ ਕਵਰੇਜ ਕਰ, ਕਾਰਨ ਕੀ ਹੈ ਕਿ ਇੱਥੇ ਕੋਈ ਅਜਿਹੀ ਚੀਜ਼ ਹੈ, ਨਲਾਇਕੀ ਹੈ ਪ੍ਰਸ਼ਾਸਨ ਦੀ ਸਾਹਮਣੇ ਪਹੁੰਚ ਜਾਣ?
ਇਹ ਬਿਲਕੁਲ ਅਨਲੈਕੀ ਆ, ਰੋਕ ਰਹੇ ਆ ਵੀ ਇਹ ਮੀਡੀਆ ਜਾਊਗਾ, ਇਹਨਾਂ ਨੇ ਸਾਡੀ ਮੰਨਣੀ ਨਹੀਂ। ਕਿਹੜੇ ਮੰਨਣਗੇ? ਸਰਕਾਰੀ, ਜਿਹੜੇ ਕਹਿਣਗੇ ਡਿਲੀਟ ਹੋਊਗੀ ਜਾਂ ਐਂ ਕੁਝ ਹੋ ਗਿਆ। ਆਹ ਤੁਸੀਂ ਸੱਚ ਦਿਖਾ ਦੇਣਾ ਇੱਥੇ। ਇਹ ਕਹਿੰਦੇ ਆ, ਉੱਥੇ ਕਹਿੰਦੇ ਆ ਜੀ ਅੱਗੇ ਪ੍ਰਸ਼ਾਸਨ ਲੱਗਿਆ ਹੋਇਆ ਆ। ਹੁਣ ਤੁਸੀਂ ਗੇੜਾ ਕੱਢਿਆ ਏ ਆਪਾਂ ਨਾਲ ਹੀ ਹਾਂ ਪ੍ਰਸ਼ਾਸਨ ਦੇਖਿਆ?
ਸਾਨੂੰ ਤਾਂ ਨਾ ਕੋਈ ਪੁਲਿਸ ਦਿਖੀ, ਨਾ ਕੁਝ ਨਹੀਂ ਦਿਸਿਆ,
ਮੈਨੂੰ ਦੱਸੋ ਕਿਹੜਾ ਪ੍ਰਸ਼ਾਸਨ ਹੈ? ਆਹ ਉਹੀ ਆਮ ਲੋਕ ਲੱਗੇ ਨੇ। ਇਹਨਾਂ ਦੀ ਨਾਕਾਮੀ ਇਹ ਆ ਵੀ ਆਮ ਲੋਕ ਕੰਮ ਕਰਦੇ ਨੇ, ਅਸੀਂ ਕਿਹੜੇ ਮੂੰਹ ਨਾਲ ਕਵਾਂਗੇ? ਲੰਗਰ ਪ੍ਰਸ਼ਾਦਾ ਨਹੀਂ ਯਾਰ ਇਹ ਪੂਰਾ ਕਰ ਸਕਦੇ। ਇਹ ਤਾਂ ਜੇ ਸਾਡੇ ਗੁਰਦੁਆਰਾ ਸਾਹਿਬ ਨਾ ਹੋਣ ਜਾਂ ਜਿਹੜੀਆਂ ਸਿੱਖ ਸੰਸਥਾਵਾਂ ਇਹ ਨਾ ਹੋਣ, ਇਹ ਤਾਂ ਲੋਕਾਂ ਨੂੰ ਭੁੱਖੇ ਮਾਰ ਦੇਣ। ਪੱਲੇ ਕੀ ਹੈ ਸਰਕਾਰ ਦੇ? ਵੇਚ ਵੇਚ ਅੱਜ ਪੂਰੇ ਪੰਜਾਬ 'ਚ ਵੱਡੇ ਵੱਡੇ ਹੋਰਡਿੰਗ ਲਾ ਦਿੱਤੇ ਗਏ ਆ, ਨਸ਼ਾ ਮੁਕਤ ਪੰਜਾਬ। ਕਿਹੜਾ ਨਸ਼ਾ ਮੁਕਤ ਹੈ ਮੈਨੂੰ ਦੱਸੋ? ਜਾਣ ਬੁੱਝ ਕੇ ਜਾਣ ਬੁੱਝ ਕੇ ਧਿਆਨ ਭਟਕਾ ਰਹੇ ਆ। ਆਹ ਖਬਰ ਜੇ ਜਾਊਗੀ ਆ ਚੱਲੂਗੀ ਤਾਂ ਲੋਕ ਕਹਿਣਗੇ ਪੰਜਾਬ 'ਚ ਨਾਕਾਮੀ ਆ। ਭਗਵੰਤ ਸਿੰਘ ਮਾਨ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿ ਦਿੰਦਾ, ਮਾੜੀ ਮੋਟੀ ਜਿਹੜੀ ਤੇਰੀ ਇੱਜ਼ਤ ਬਚੀ ਸੀ ਨਾ, ਆਹੜਾਂ ਨੇ ਉਹ ਵੀ ਨੰਗੇ ਕਰਤਾ ਤੁਹਾਨੂੰ, ਕਿਉਂਕਿ ਅੱਜ ਹੜ੍ਹ ਆ ਗਏ ਤੁਹਾਡੇ ਕੋਲੇ। ਤੁਸੀਂ ਸਾਰਾ ਸੌਣ ਲੰਘ ਗਿਆ ਯਾਰ, ਭਾਦੋਂ ਲੰਘ ਗਈ ਅੱਧੀ, ਤੁਸੀਂ ਕੋਈ ਪ੍ਰਬੰਧ ਹੀ ਨਹੀਂ ਕੀਤੇ।
ਇਸ ਲਈ ਤੁਸੀਂ ਆਪਦੀਆਂ ਨਾਕਾਮੀਆਂ ਛੁਪਾਉਣ ਲਈ ਪੁਲਿਸ ਨੂੰ ਲਾਲਚ, ਪੱਤਰਕਾਰਾਂ ਨੂੰ ਜਾਂ ਜਿਹੜੇ ਕੋਈ ਜਿਹੜੇ ਬੰਦੇ ਪੰਜਾਬ ਦੀ ਗੱਲ ਕਰਦੇ ਆ ਉਹਨਾਂ ਨੂੰ ਰੋਕਣਾ ਬੰਦ ਕਰੋ।
ਆਹ ਤੇ ਸਾਡੇ ਪੰਜਾਬ ਦੇ ਸ਼ੇਰ, ਸ਼ੇਰ ਨੇ ਸ਼ੇਰ ਪੰਜਾਬ ਦੇ।
ਇਹ ਹੁਣ ਤੁਹਾਡਾ ਜਿਹੜਾ ਬਾਹਲਾ ਦੇਰ ਨਹੀਂ ਚੱਲਣਾ। ਜਿਵੇਂ ਤੁਸੀਂ ਤੁਹਾਡੀ ਸਰਕਾਰ ਹੜ੍ਹਾਂ ਨੇ ਨੰਗੀ ਕਰਤੀ, ਤੁਸੀਂ ਆਹ ਲੋਕਾਂ ਦੀ ਕੋਈ ਮਦਦ ਨਹੀਂ ਕੀਤੀ, ਐਵੇਂ ਹੀ ਹੁਣ ਤੁਸੀਂ ਸਾਰਾ ਸਿਸਟਮ ਤੁਹਾਡਾ ਨੰਗਾ ਹੋ ਜਾਣਾ। ਬੰਦੇ ਦੇ ਪੁੱਤ ਬਣ ਜਾਓ। ਰਹਿ ਗਿਆ ਸਾਲ, ਇਹ ਲੋਕ ਫਿਰ ਉਵੇਂ ਹੀ ਕਰਨਗੇ ਜਿਵੇਂ ਕਹਿੰਦੇ ਹੁੰਦੇ ਆ ਭਾਈ।
ਬਾਈ ਸੁੱਖ ਜਗਰਾਉਂ ਸੀਗੇ ਸਾਡੇ ਨਾਲ, ਤਾਂ ਗੱਲਬਾਤ ਕੀਤੀ ਹੈ।
ਜਗਾਰਾ ਛੱਡੋ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿਵੇਂ ਇੱਥੇ ਇਕੱਠ, ਤਾਂ ਜਿਵੇਂ ਅਸੀਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਦੱਸਿਆ ਕਿ ਕੀ ਹਾਲਾਤ ਨੇ ਇੱਥੇ ਦੇ।
ਵੀਰ ਜੀ ਨੇ ਬਹੁਤ ਸੋਹਣੀ ਗੱਲ ਕੀਤੀ ਜੀ, ਬਹੁਤ ਵਧੀਆ ਗੱਲ ਕੀਤੀ ਮੇਰੇ ਵੀਰ ਨੇ।
ਸੱਸਰ
ਇਹ ਪੰਜਾਬ ਦਾ ਸ਼ੇਰ ਹੈ ਜੀ, ਇਹ ਸਾਰੇ ਸ਼ੇਰ ਹੀ ਨੇ ਪੰਜਾਬ ਦੇ। ਸਾਨੂੰ ਪੰ- ਪੰਜਾਬ ਨੂੰ ਬਦਨਾਮ ਕਰ ਰਹੇ ਲੋਕ, ਬਦਨਾਮ। ਠੀਕ ਹੈ ਜੀ। ਅਸੀਂ ਚੰਗਾ ਕੰਮ ਕਰਨਾ, ਸਾਨੂੰ ਮੰਦੇ ਕੰਮ ਨੂੰ ਭੇਜਦੇ ਨੇ। ਜੇ ਸਿੱਧੇ ਪਾਸੇ ਤੁਰਨੇ, ਸਾਨੂੰ ਦੂਜੇ ਪਾਸੇ ਨੂੰ ਭੇਜਦੇ ਨੇ। ਠੀਕ ਹੈ ਵੀਰ ਜੀ। ਹਾਂ ਵੀਰ ਜੀ, ਮੇਰੇ ਨਾਲ ਗੱਲ ਕਰ ਲਓ।
ਬਿਲਕੁਲ, ਤਾਂ ਇਹ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ ਕਿ ਵੀ ਕਿਸ ਤਰੀਕੇ ਦੇ ਹਾਲਾਤ ਸੀਗੇ ਸਸਰਾਲੀ ਪਿੰਡ ਦੇ ਨੇੜੇ ਤੇੜੇ ਬੰਨ ਕਿਵੇਂ ਆ।
ਅਸੀਂ ਸਿੱਧੇ ਪਾਸੇ ਨੂੰ ਤੁਰਨਾ, ਸਾਨੂੰ ਉਲਟ ਪਾਸੇ ਨੂੰ ਭੇਜਦੇ ਨੇ।
ਜਿਵੇਂ ਸਾਨੂੰ ਪ੍ਰਸ਼ਾਸਨ ਨੇ ਰਸਤੇ ਦੇ ਵਿੱਚ ਰੋਕਿਆ ਕਿ ਉੱਥੇ ਤਾਂ ਬੜਾ ਪ੍ਰਸ਼ਾਸਨ ਲੱਗਿਆ ਹੋਇਆ, ਪਰ ਬੰਨੇ ਦੇ ਕੋਲ ਜਿਹੜਾ ਇਹ ਬੰਨ ਆ, ਤੁਸੀਂ ਬੰਨ ਇੱਥੇ ਤਕਰੀਬਨ ਦੋ ਤਿੰਨ ਮੁਲਾਜ਼ਮ ਖੜੇ ਹੋਏ ਨੇ, ਹੋਰ ਕੋਈ ਨਹੀਂ ਖੜਾ। ਉਹਨਾਂ ਦੇ ਲਾਈਫ ਜੈਕਟਾਂ ਵੀ ਨਹੀਂ ਪਾਈਆਂ ਹੋਈਆਂ। ਕੋਈ ਅਣਸੁਖਾਵੀ ਘਟਨਾ ਵਾਪਰਦੀ ਆ, ਅਸੀਂ ਪੁਲਿਸ ਵਾਲਿਆਂ ਦੇ ਬਾਰੇ ਸੋਚ ਰਹੇ ਹਾਂ, ਪਰ ਜਿਹੜੇ ਇੱਥੇ ਨੌਜਵਾਨ ਮੁੰਡੇ ਕੰਮ ਕਰ ਰਹੇ ਨੇ, ਇੱਕ ਵਾਰੀ ਤਸਵੀਰ ਦਿਖਾਵਾਂਗਾ, ਕਿਉਂਕਿ ਜਿਵੇਂ ਉੱਥੇ ਆਮ ਪਬਲਿਕ ਨੂੰ ਰੋਕ ਰਹੇ ਨੇ, ਪ੍ਰਸ਼ਾਸਨ ਰੋਕ ਰਹੀ ਹੈ, ਪਰ ਇੱਥੇ ਜਿਹੜੇ ਕੰਮ ਕਰ ਰਹੇ ਨੇ ਇਹਨਾਂ ਦੇ ਲਾਈਫ ਜੈਕਟਾਂ ਕਿਉਂ ਨਹੀਂ ਪਵਾਈਆਂ ਗਈਆਂ?
ਆਹ ਦੇਖੋ, ਆਹ ਦੇਖੋ ਕਿੱਦਾਂ ਮੁੰਡੇ ਕੰਮ ਕਰ ਰਹੇ ਨੇ। ਦੇਖੋ ਜੀ, ਆਹ ਦੇਖੋ ਵੀਰ ਜੀ, ਆਹ ਦੇਖੋ, ਆਹ ਦੇਖੋ, ਇਹ ਪੰਜਾਬ ਦੇ ਸ਼ੇਰ ਨੇ ਜਿਹੜੇ ਕਰ ਰਹੇ ਨੇ ਕੰਮ ਕਰ ਰਹੇ ਨੇ।
ਕਿਉਂਕਿ ਜਿਸ ਤਰੀਕੇ ਨਾਲ ਉੱਥੋਂ ਪਾਣੀ ਨਾਲ ਦੀ ਨਾਲ ਅਸੀਂ ਦੇਖਿਆ ਕਿ ਬੰਨ ਕਿਰਦਾ ਜਾ ਰਿਹਾ।
ਪੁਲਿਸ ਵਾਲੇ ਕੀ ਕਰਨਗੇ? ਬਾਹਰ ਰੋਟੀਆਂ ਖਾ ਕੇ ਮੁੜ ਜਾਂਦੇ, ਗੱਡੀਆਂ ਲੈ ਕੇ ਘਰ ਨੂੰ।
ਜੇ ਅਲਰਟ ਜਾਰੀ ਕੀਤਾ ਹੋਇਆ ਪ੍ਰਸ਼ਾਸਨ ਨੇ, ਰੈੱਡ ਅਲਰਟ ਜਾਰੀ ਕੀਤਾ ਆ, ਤੇ ਇਹਨਾਂ ਨੂੰ ਜਿਹੜੀਆਂ ਲਾਈਫ ਜੈਕਟਾਂ ਕਿਉਂ ਨਹੀਂ ਪਵਾਈਆਂ ਗਈਆਂ, ਇਹ ਵੀ ਸਵਾਲ ਨੇ।
ਪੁਲਿਸ ਵਾਲੇ ਕੀ ਕਰਨਾ? ਪੁਲਿਸ ਵਾਲਿਆਂ ਨੇ ਪੰਜਾਬ ਪੁਲਿਸ ਤਾਂ ਭੁੱਖੀ ਹੈ।
ਤੇ ਇਹ ਤਸਵੀਰ ਤੁਹਾਨੂੰ ਅਸੀਂ ਸਸਰਾਲੀ ਪਿੰਡ ਦੇ ਬਿਲਕੁਲ ਨੇੜੇ ਤੁਸੀਂ ਬੰਨ ਤੋਂ ਸਾਂਝੀ ਕੀਤੀ ਹੈ, ਤੇ ਇਸ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ ਤਾਂ ਜੋ ਇਹਨਾਂ ਲੋਕਾਂ ਤੱਕ ਮਦਦ ਪਹੁੰਚ ਸਕੇ। ਤਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਤੁਹਾਡੇ ਨਾਲ ਵੀਡੀਓ ਸਾਂਝਾ ਕੀਤਾ।